ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ, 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 ਵਾਹ।
ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ।
ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ। ਮੈਂ ਇਸ ਵੇਲੇ ਵਾਹਗਾ ਬਾਰਡਰ ਤੇ, ਤੇ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਨੂੰ ਅਟੈਂਡ ਕਰਨ ਵਾਸਤੇ, ਜਿੱਥੇ ਵੱਡੇ ਵੱਡੇ ਨਾਂ ਪਾਕਿਸਤਾਨ ਆ ਰਹੇ ਨੇ, ਉੱਥੇ ਨਾਲ ਹੀ ਸਾਡੇ ਬਹੁਤ ਸੋਹਣੇ ਪਿਆਰੇ ਲਿਖਾਰੀ, ਗੀਤਕਾਰ ਬੀਰ ਸਿੰਘ ਹੋਣੀ ਆ ਗਏ ਨੇ। ਬਹੁਤ ਦਿਲੋਂ ਧੰਨਵਾਦ ਉਹਨਾਂ ਦਾ, ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ ਤੇਰਾ ਤੇਰਾ ਤੋਲਾਂਗਾ, ਤੇਰਾ ਤੇਰਾ ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ।
ਸ਼ੁਕਰੀਆ, ਸ਼ੁਕਰੀਆ।
ਪਾਕਿਸਤਾਨ ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਧੰਨਵਾਦ, ਬਹੁਤ ਧੰਨਵਾਦ।
ਤੇ ਉਹ ਤੇਰਾ ਤੇਰਾ ਤੋਲਾਂਗਾ ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ, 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 ਵਾਹ।
ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ।
Welcome, welcome. ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ ਤੇਰਾ ਤੇਰਾ ਤੋਲਾਂਗਾ, ਤੇਰਾ ਤੇਰਾ ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ।
ਸ਼ੁਕਰੀਆ, ਸ਼ੁਕਰੀਆ।
ਪਾਕਿਸਤਾਨ ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਧੰਨਵਾਦ, ਬਹੁਤ ਧੰਨਵਾਦ।
ਤੇ ਉਹ ਤੇਰਾ ਤੇਰਾ ਤੋਲਾਂਗਾ ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ, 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 ਵਾਹ।
ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ।
Welcome, welcome. ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ ਤੇਰਾ ਤੇਰਾ ਤੋਲਾਂਗਾ, ਤੇਰਾ ਤੇਰਾ ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ।
ਸ਼ੁਕਰੀਆ, ਸ਼ੁਕਰੀਆ।
ਪਾਕਿਸਤਾਨ ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਧੰਨਵਾਦ, ਬਹੁਤ ਧੰਨਵਾਦ।
ਤੇ ਉਹ ਤੇਰਾ ਤੇਰਾ ਤੋਲਾਂਗਾ ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ।
ਬੋਲਾਂਗਾ।
ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ।
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲ੍ਹਾਂਗਾ।
ਵਾਹ, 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 ਵਾਹ।